ਅੱਜ ਝਬਾਲ ਪੁਖਤਾ ਤੇ ਝਬਾਲ ਪਿੰਡ ਦੀਆਂ ਸੈਂਕੜੇ ਬੀਬੀਆਂ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਈਆਂ ਨੇ ਤੇ ਸਾਡੇ ਮਾਣਯੋਗ ਮੋਨੂ ਚੀਮਾ ਜੀ sarpanch ਸਾਹਿਬ, ਮਨਜਿੰਦਰ ਸਿੰਘ ਜੀ ਗਿਆਸਪੁਰਾ ਐਮਐਲਏ ਸਾਹਿਬ, ਰਣਜੋਤ ਸਿੰਘ ਜੀ ਹਿਡਾਣਾ ਚੇਅਰਮੈਨ ਸਾਹਿਬ ਤੇ ਸਾਡੇ ਹੋਰ ਸਾਥੀ, ਇਹਨਾਂ ਦੀ ਹਾਜ਼ਰੀ ਦੇ ਵਿੱਚ ਤੇ ਇਹਨਾਂ ਦੀ ਮਿਹਨਤ ਦੇ ਸਦਕਾ ਅੱਜ ਪਾਰਟੀ ਨੂੰ ਬਹੁਤ ਵੱਡੀ ਮਜ਼ਬੂਤੀ ਮਿਲੀ ਹੈ। ਸੋ ਮੈਂ ਕਹਿ ਸਕਦਾ ਕਿ ਇਹਨਾਂ ਦੇ ਆਉਣ ਦੇ ਨਾਲ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਦੀ ਜਿਹੜੀ ਜਿੱਤ ਹੈ ਉਹ ਯਕੀਨੀ ਹੋਏਗੀ। ਤੇ ਮੈਂ ਸਾਰੀਆਂ ਸਾਡੀਆਂ ਭੈਣਾਂ ਨੂੰ ਯਕੀਨ ਦਿਵਾਉਣਾ ਕਿ ਜੋ ਤੁਸੀਂ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ, ਤੁਹਾਡਾ ਹਮੇਸ਼ਾ ਸਤਿਕਾਰ ਰਹੇਗਾ ਤੇ ਪਾਰਟੀ ਦੇ ਵਿੱਚ ਤੁਹਾਨੂੰ ਬਣਦਾ ਜਿਹੜਾ ਮਾਣ ਸਨਮਾਨ ਹੈ ਉਹ ਦਿੱਤਾ ਜਾਊਗਾ। ਤੇ ਬਾਕੀ ਇਸ ਇਲੈਕਸ਼ਨ ਦੀ ਸਾਰੇ ਘੁੰਮ ਫਿਰ ਕੇ ਦੇਖਿਆ, ਪੂਰਾ ਤਰਨ ਤਾਰਨ ਹਲਕਾ ਜਿਹੜਾ ਉਹ ਸਾਰਾ ਪੱਬਾਂ ਭਾਰ ਹੋਇਆ, ਕਿਉਂਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਪਿਛਲੇ 3.75 ਸਾਲਾਂ ਦੇ ਵਿੱਚ ਕੀਤੇ ਕੰਮਾਂ ਦੇ ਸਦਕਾ ਤੇ ਹਰ ਕੋਈ ਇਸ ਗੱਲ ਦੀ ਚਰਚਾ ਕਰ ਰਿਹਾ ਕਿ ਜੋ ਇਸ ਸਰਕਾਰ ਨੇ ਕੰਮ ਕੀਤੇ ਹੈ ਤਾਂ ਪਿਛਲੀਆਂ ਸਰਕਾਰਾਂ ਜਿਹੜੀਆਂ 70 ਸਾਲ ਤੱਕ ਇਸ ਦੇਸ਼ ਤੇ ਰਾਜ ਕਰਦੀਆਂ ਰਹੀਆਂ, ਉਹ ਓਨੇ ਕੰਮ ਨਹੀਂ ਕਰ ਸਕੇ।
ਮੀਟਿੰਗ 'ਚ ਬੈਠੇ ਨੇ, 5 ਮਿੰਟ ਹਾਂ ਹਾਂ, ਕਰ ਲਿਆ ਦੋ ਵਾਰੀ। ਮੀਟਿੰਗ 'ਚ 5 ਮਿੰਟ, 2 ਵਜੇ ਜਾਣਾ। ਹਾਂ ਹਾਂ, ਬਸ ਆਪਣੇ।
ਆਹ ਜਿਹੜੀਆਂ ਦੂਜੀਆਂ ਪਾਰਟੀਆਂ ਵਾਲੇ ਕੋਈ ਕਿਸੇ ਤਰ੍ਹਾਂ ਦਾ ਸਹਾਰਾ ਲਈ ਫਿਰਦੇ ਆ, ਕੋਈ ਫੌਜੀਆਂ ਧਰਮੀਆਂ ਦਾ ਨਾਂ ਤੇ ਵੋਟਾਂ ਮੰਗ ਰਹੇ ਆ। ਸੋ ਜਿਹੜੀਆਂ ਬੇਅਦਬੀਆਂ ਹੋਈਆਂ ਨੇ ਉਹ ਵੀ ਦੁਨੀਆ ਜਾਣਦੀ ਆ ਵੀ ਕਿਹੜੀਆਂ ਸਰਕਾਰਾਂ ਵੇਲੇ ਹੋਈਆਂ। ਕੋਈ ਆਪਣੇ ਆਪ ਵਾਰਸ ਬਣੇ ਫਿਰਦੇ ਆ ਪੰਜਾਬ ਦੇ। ਅਸਲੀ ਵਾਰਸ ਤਾਂ ਸਾਡੀਆਂ ਮਾਤਾਵਾਂ ਭੈਣਾਂ ਨੇ, ਜਿਨ੍ਹਾਂ ਨੇ ਆਪਣੀ ਵੋਟ ਦੇ ਰਾਹੀਂ, ਆਪਣੀ ਸਪੋਰਟ ਦੇ ਰਾਹੀਂ ਕਿਸੇ ਨੂੰ ਅਰਸ਼ ਤੇ ਬਿਠਾਉਣਾ ਤੇ ਕਿਸੇ ਨੂੰ ਫਰਸ਼ ਤੇ ਬਿਠਾਉਣਾ। ਆਪਣੇ ਆਪ ਕੋਈ ਬਣਿਆ ਫਿਰੇ ਉਹਦੇ ਕੋਈ ਮਾਇਨੇ ਨਹੀਂ ਰੱਖਦੇ। ਕਿਸੇ ਪਾਰਟੀ ਕੋਲੇ ਅੱਜ ਕੱਖ ਨਹੀਂ ਕਰਨ ਨੂੰ। ਅੱਜ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ, ਜਿਹਨੇ ਉਹ ਇਤਿਹਾਸਕ ਕੰਮ ਪਿਛਲੇ ਸਮੇਂ ਦੇ ਵਿੱਚ ਕੀਤੇ ਨੇ ਜਿਨ੍ਹਾਂ ਨੂੰ ਲੋਕੀ ਯਾਦ ਕਰ ਰਹੇ ਨੇ। ਸੋ ਮੈਂ ਅੱਜ ਦੇ ਇਸ ਮੌਕੇ ਤੇ ਸਾਰੀਆਂ ਸਾਡੀਆਂ ਭੈਣਾਂ ਨੂੰ ਵਧਾਈ ਵੀ ਦਿੰਦਾ ਕਿ ਤੁਸੀਂ ਸਾਡੇ ਨਾਲ ਚੱਲੇ ਹੋ ਤੇ ਸਾਡੇ ਸਾਰੇ ਆਗੂ ਸਾਹਿਬਾਨ ਜਿਹੜੇ ਦਿਨ ਰਾਤ ਮਿਹਨਤ ਕਰ ਰਹੇ ਨੇ, ਇਹਨਾਂ ਦੀ ਵੀ ਅਸੀਂ ਪ੍ਰਸ਼ੰਸਾ ਕਰਦੇ ਹਾਂ। ਤੇ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ ਨੂੰ, ਜਿਨ੍ਹਾਂ ਨੇ ਪਿਛਲੇ ਤਿੰਨ ਵਾਰ ਤਿੰਨ ਪਲਾਨ ਦੇ ਵਿੱਚ ਇਸ ਹਲਕੇ ਦੀ ਸੇਵਾ ਕੀਤੀ ਹੈ ਤੇ ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲਿਆ, ਉਹ ਸੁਪਨੇ ਨੂੰ ਸਾਕਾਰ ਕਰਨ ਦੇ ਵਿੱਚ ਸਰਦਾਰ ਹਰਮੀਤ ਸਿੰਘ ਸੰਧੂ ਹੋਰੀ ਵੀ ਸਾਡੇ ਨਾਲ ਚੱਲ ਕੇ ਪੂਰੀ ਤਰ੍ਹਾਂ ਇੱਕ ਸਹਾਰਾ ਬਣਨਗੇ ਲੋਕਾਂ ਦਾ।
ਸਿਰਫ 2 ਮਿੰਟ, 2 ਮਿੰਟ 'ਚ ਫੋਨ ਲਾਈਏ, 2 ਮਿੰਟ। ਹਾਂ ਹਾਂ ਹਾਂ, 2 ਮਿੰਟ, 2 ਮਿੰਟ।
ਇਸ ਚੀਜ਼ ਦੀ ਮੈਂ ਕਾਮਨਾ ਕਰਦਾ। ਬਹੁਤ ਬਹੁਤ ਧੰਨਵਾਦ।